ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਪਿਛਲੇ ਕੁਝ ਦਿਨ ਪੰਜਾਬ ਵਾਸਤੇ, ਪੰਜਾਬ ਦੇ ਚਮਕਦੇ ਸਿਤਾਰਿਆਂ ਵਾਸਤੇ ਕਾਫੀ ਦੁੱਖ ਭਰੇ ਰਹੇ ਨੇ, ਕਿਉਂਕਿ ਇੱਕ ਬਹੁਤ ਵੱਡਾ ਨਾਂ ਰਾਜਵੀਰ ਜਵੰਦਾ, ਜਿਸ ਵੀਰ ਨੇ ਗਾਇਕੀ ਦੀ ਦੁਨੀਆ ਦੇ ਵਿੱਚ ਬਹੁਤ ਹੀ ਸਾਫ਼ ਸੁਥਰਾ ਗਾਇਆ ਤੇ ਗਾਉਣ ਵਾਲਿਆਂ ਨੂੰ ਸੰਦੇਸ਼ ਦਿੱਤਾ ਕਿ ਚੰਗੇ ਗੀਤ, ਚੰਗਾ ਗਾਉਣ ਵਾਲੇ ਲੋਕ ਵੀ ਚੱਲਦੇ ਨੇ ਤੇ ਚੰਗਾ ਸੁਣਨ ਵਾਲੇ ਲੋਕ ਵੀ ਹਾਲੇ ਇਸ ਦੁਨੀਆ ਦੇ ਵਿੱਚ ਹੈਗੇ ਨੇ। ਉਹਨਾਂ ਨੂੰ ਵੀ ਬਹੁਤ ਵੱਡੀਆਂ ਬੁਲੰਦੀਆਂ ਦੇ ਉੱਤੇ ਲੋਕ ਪਹੁੰਚਾ ਦਿੰਦੇ ਨੇ, ਚੰਗਾ ਸਾਫ਼ ਸੁਥਰਾ ਗਾਉਣ ਵਾਲਿਆਂ ਨੂੰ। ਮੈਨੂੰ ਨਹੀਂ ਲੱਗਦਾ ਕਿ ਰਾਜਵੀਰ ਜਵੰਦੇ ਵੀਰ ਨੇ ਕੋਈ ਜ਼ਿਆਦਾ ਕਿਤੇ ਮਾੜਾ ਗੀਤ ਜਾਂ ਲੀਕ ਤੋਂ ਹਟ ਕੇ ਭੈੜੀ ਗਾਇਕੀ ਕੀਤੀ ਹੋਊਗੀ। ਬਹੁਤ ਸੋਹਣਾ ਸਾਫ਼ ਸੁਥਰਾ ਵੀਰ ਨੇ ਗਾਇਆ, ਧੀਆਂ, ਭੈਣਾਂ, ਭਾਈਆਂ ਨਾਲ ਦੇ ਜੰਮੇ ਵੀਰਾਂ ਦੀ ਗੱਲ ਕੀਤੀ, ਬਹੁਤ ਸੋਹਣੇ ਗੀਤ ਗਾਏ। ਉਹ ਵੀਰ ਪਿਛਲੇ ਦਿਨੀਂ ਇੱਕ ਐਕਸੀਡੈਂਟ ਹੋਣ ਤੋਂ ਬਾਅਦ ਹਸਪਤਾਲ ਦੇ ਵਿੱਚ ਕਈ ਦਿਨ ਰਿਹਾ ਤੇ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਕਾਫੀ ਦੁੱਖ ਹੋਇਆ। ਉਸੇ ਦਿਨ ਖਬਰ ਆਉਂਦੀ ਹੈ, ਬਾਡੀ ਬਿਲਡਿੰਗ ਦੀ ਦੁਨੀਆ ਦਾ ਬਹੁਤ ਵੱਡਾ ਨਾਂ ਵੀਰ ਵਰਿੰਦਰ ਸਿੰਘ ਘੁੰਮਣ, ਉਹ ਵੀ ਇਸ ਦੁਨੀਆ ਦੇ ਵਿੱਚ ਵੀਰ ਨਹੀਂ ਰਿਹਾ। ਉਸ ਵੀਰ ਨੇ ਵੀ ਆਪਣਾ ਜਿਹੜਾ ਸਫ਼ਰ ਹੈ ਬਾਡੀ ਬਿਲਡਿੰਗ ਦੇ ਵਿੱਚ ਸ਼ੁਰੂ ਕੀਤਾ ਤੇ ਕੁਝ ਫਿਲਮਾਂ ਦੇ ਵਿੱਚ ਵੀ ਬਹੁਤ ਵਧੀਆ ਉਹਨੇ ਕੰਮ ਕੀਤਾ ਤੇ ਆਪਣਾ ਚੰਗਾ ਨਾਂ ਬਣਾਇਆ। ਆਉਣ ਵਾਲੇ ਸਮੇਂ 'ਚ ਵੀਰ ਦੇ ਪਤਾ ਨਹੀਂ ਹੁੰਦਾ ਕਿ ਇਸ ਦੁਨੀਆ ਦੇ ਉੱਤੋਂ ਕਦੋਂ ਤੁਰ ਜਾਣਾ ਹੈ। ਆਉਣ ਵਾਲੇ ਸਮੇਂ 'ਚ ਵੀਰ ਦੀ ਚਾਹਨਾ ਸੀ ਕਿ ਮੈਂ ਰਾਜਨੀਤੀ ਦੇ ਵਿੱਚ ਵੀ ਕੰਮ ਕਰਾਂ, ਰਾਜਨੀਤੀ ਦੇ ਵਿੱਚ ਆ ਕੇ ਲੋਕਾਂ ਦੀ ਸੇਵਾ ਕਰਾਂ, ਪਰ ਉਸ ਰੱਬ ਨੂੰ, ਅਕਾਲ ਪੁਰਖ ਨੂੰ ਕੁਝ ਹੋਰ ਮਨਜ਼ੂਰ ਸੀ। ਸਿਆਣੇ ਕਹਿੰਦੇ ਹੁੰਦੇ ਨੇ, ਚੰਗੇ ਲੋਕਾਂ ਦੀ ਇੱਥੇ ਵੀ ਲੋੜ ਹੈ, ਚੰਗੇ ਲੋਕਾਂ ਦੀ ਅੱਗੇ ਵੀ ਲੋੜ ਹੈ। ਸ਼ਾਇਦ ਰੱਬ ਨੇ ਕਿਤੇ ਹੋਰ ਚੰਗੀਆਂ ਡਿਊਟੀਆਂ ਲਾਉਣੀਆਂ ਹੋਣਗੀਆਂ। ਉਹ ਦੋ ਚਮਕਦੇ ਸਿਤਾਰਿਆਂ ਨੂੰ, ਪੰਜਾਬ ਦਿਆਂ ਨੂੰ ਮਾਲਕ ਇਸ ਦੁਨੀਆ ਦੇ ਵਿੱਚੋਂ ਲੈ ਗਿਆ। ਤੇ ਘੋੜਿਆਂ ਦੀ ਦੁਨੀਆ ਦੇ ਵਿੱਚ ਵੀ ਕਾਫੀ ਦੁੱਖ ਦੀਆਂ ਖਬਰਾਂ ਸੁਣਨ ਨੂੰ ਮਿਲੀਆਂ। ਬੜੇ ਚੰਗੇ ਚੰਗੇ ਕਈ ਘੋੜੇ ਪਿਛਲੇ ਦਿਨੀਂ ਪਤਾ ਨਹੀਂ ਕੀ ਕਾਰਨ ਬਣਿਆ, ਇਸ ਦੁਨੀਆ ਤੋਂ ਚਲੇ ਗਏ, ਜਿਨ੍ਹਾਂ ਚੋਂ ਇੱਕ ਨੀਲਾ ਘੋੜਾ ਮੱਝੂਕੇ ਲਾਈਨ ਦਾ ਪੰਜਾਬ ਨਸਲ ਫਤਿਹ ਜੰਗ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤੇ ਉਸ ਤੋਂ ਕੁਝ ਦਿਨ ਪਹਿਲਾਂ ਜਥੇਦਾਰ ਸਟੱਡ ਫਾਰਮ ਵਾਲੇ ਵੀਰ ਜਸਪ੍ਰੀਤ ਸਿੰਘ ਦਾ ਘੋੜਾ ਸੂਰਮਾ, ਜਿਹੜਾ ਦਿਲਬਾਗ ਦਾ ਬੱਚਾ ਸੀ, ਬਹੁਤ ਚੰਗਾ ਘੋੜਾ ਜੋ ਤਿਆਰ ਹੋ ਰਿਹਾ ਸੀ, ਉਹ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਬਹੁਤ ਦੁੱਖ ਹੁੰਦਾ ਹੈ, ਕਿਉਂਕਿ ਆਪ ਜਾਨਵਰ ਰੱਖਦੇ ਹਾਂ, ਜਾਨਵਰਾਂ ਨਾਲ ਪਿਆਰ ਕਰਦੇ ਹਾਂ, ਘੋੜਿਆਂ ਨਾਲ, ਮੱਝਾਂ, ਗਾਵਾਂ, ਇਹਨਾਂ ਨਾਲ ਪਿਆਰ ਕਰਦੇ ਹਾਂ। ਇਸ ਕਰਕੇ ਬੜਾ ਦੁੱਖ ਹੁੰਦਾ ਜਦੋਂ ਕਿਸੇ ਦਾ ਜਾਨਵਰ ਚੱਲਿਆ ਜਾਂਦਾ ਹੈ। ਤੇ ਪਿਛਲਾ ਮੇਰਾ ਖਿਆਲ ਆ 2 ਕੁ ਹਫ਼ਤੇ ਪੰਜਾਬ ਵਾਸਤੇ, ਪੰਜਾਬ ਦੇ ਚਮਕਦੇ ਸਿਤਾਰਿਆਂ ਵਾਸਤੇ, ਪੰਜਾਬ ਦੇ ਪੁੱਤਾਂ ਵਾਸਤੇ ਚੰਗਾ ਨਹੀਂ ਸਮਾਂ ਸੀ। ਉਸ ਤੋਂ ਪਹਿਲਾਂ ਵੀ ਹੜ੍ਹਾਂ ਨੇ ਬਹੁਤ ਜ਼ਿਆਦਾ ਜਿਹੜੀ ਹੈਗੀ ਹੈ ਕਰੋਪੀ ਇਸ ਪੰਜਾਬ ਦੇ ਉੱਤੇ ਕੀਤੀ, ਜਿਨ੍ਹਾਂ ਨੂੰ ਮੈਨ ਮੇਡ ਹੜ੍ਹ ਵੀ ਕਿਹਾ ਜਾ ਰਿਹਾ ਸੀ ਕਿ ਇਹ ਮੈਨ ਮੇਡ ਨੇ, ਇਹ ਕੁਦਰਤ ਦੁਆਰਾ ਨਹੀਂ ਕੀਤਾ ਗਿਆ, ਇਹ ਲੋਕਾਂ ਦੁਆਰਾ ਕੀਤਾ ਗਿਆ ਹੈ। ਪਰ ਜ਼ਾਲਮ ਦੁਸ਼ਮਣ ਜਾਂ ਧਾਵੀ ਕਹਿ ਲਓ, ਕਿੰਨਾ ਮਰਜ਼ੀ ਜ਼ੋਰ ਲਾ ਲੈਣ, ਪੰਜਾਬ ਹਮੇਸ਼ਾ ਉੱਠ ਕੇ ਖੜ੍ਹਾ ਹੋਇਆ ਹੈ। ਇਹ ਧਰੂੰ ਤਾਰੇ ਵਾਂਗੂ ਚਮਕਿਆ ਹਮੇਸ਼ਾ। ਠੀਕ ਹੈ ਦੋਸਤੋ, ਦੁੱਖ ਬਹੁਤ ਹੈ, ਪਰ ਅਕਾਲ ਪੁਰਖ ਅੱਗੇ ਬੇਨਤੀ ਕਰਾਂਗੇ, ਕਿਉਂਕਿ ਅਸੀਂ ਬੇਨਤੀ ਹੀ ਕਰ ਸਕਦੇ ਹਾਂ ਕਿ ਇਹੋ ਜਿਹਾ ਮਾੜਾ ਸਮਾਂ ਸਾਡੇ ਪੰਜਾਬ ਦੇ ਉੱਤੇ ਨਾ ਆਵੇ ਤੇ ਜੋ ਜੀ ਚਲੇ ਗਏ ਨੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਅਰਦਾਸ ਕਰਦੇ ਹਾਂ। ਮਹਾਰਾਜ ਕਿਰਪਾ ਕਰੇ, ਆਪਣੇ ਚਰਨਾਂ ਦੇ ਵਿੱਚ ਉਹਨਾਂ ਰੂਹਾਂ ਨੂੰ ਨਿਵਾਸ ਬਖਸ਼ੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਠੀਕ ਹੈ ਦੋਸਤੋ, ਸਤਿ ਸ਼੍ਰੀ ਅਕਾਲ।